ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ aman arora ਨੇ ਆਪਣੇ ਹਲਕੇ ਦੇ 32 ਪਿੰਡਾਂ ਦੇ ਵਿੱਚ 3 ਕਰੋੜ 84 ਲੱਖ ਰੁਪਏ ਦੇ ਕਰੀਬ ਵਿਕਾਸ ਕੰਮਾਂ ਦੇ ਲਈ ਚੈੱਕ ਵੰਡੇ ਤੇ ਨਾਲ ਹੀ ਇਸ ਮੌਕੇ ਉਹਨਾਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਦਾ ਮਕਸਦ ਹੀ ਹਰ ਪਿੰਡ ਹਰ ਸ਼ਹਿਰ ਦੇ ਵਿੱਚ ਵਿਕਾਸ ਕਰਨਾ ਹੈ। ਤੇ ਜਦੋਂ ਉਹਨਾਂ ਨੂੰ ਵਿਧਾਇਕਾ ਅਨਮੋਲ ਗਗਨ ਮਾਨ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਕਿਹਾ ਹੈ ਕਿ ਪਾਰਟੀ ਵੱਲੋਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਜੇ ਕਿਸੇ ਵੀ ਮੈਂਬਰ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਉਸ ਦੀ ਤਕਲੀਫ ਸੁਣੀ ਜਾਵੇ ਤੇ ਉਸ ਦਾ ਹੱਲ ਕੀਤਾ ਜਾਵੇ, ਤੇ ਇਸ ਦੇ ਲਈ ਹੀ ਉਹ ਅਨਮੋਲ ਗਗਨ ਮਾਨ ਦਾ ਵੀ ਧੰਨਵਾਦ ਕਰਦੇ ਨੇ ਕਿ ਉਹਨਾਂ ਨੇ ਉਹਨਾਂ ਦੀ ਬੇਨਤੀ ਨੂੰ ਕਬੂਲ ਕੀਤਾ ਹੈ।
ਮੈਨੂੰ ਮੇਰੇ ਲੀਡਰਸ਼ਿਪ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ ਮੈਨੂੰ ਪੰਜਾਬ ਦੇ ਵਿੱਚ ਪਾਰਟੀ ਦੇ ਪਰਿਵਾਰ ਦੇ ਮੁਖੀ ਵਜੋਂ ਮੈਨੂੰ ਡਿਊਟੀ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਹੈ ਅਤੇ ਇਹ ਮੇਰਾ ਫਰਜ਼ ਹੈ, ਮੇਰੀ ਡਿਊਟੀ ਹੈ ਕਿ ਜੇ ਕੋਈ ਕਿਸੇ ਸਾਥੀ ਦੇ, ਕਿਸੇ ਕੁਲੀਗ ਦੇ, ਕਿਸੇ ਸਾਡੇ ਲੀਡਰ ਦੇ, ਵਰਕਰ ਦੇ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਹੈ, ਕੋਈ ਕਿਸੇ ਦੀ ਨਾਰਾਜ਼ਗੀ ਹੈ ਜਾਂ ਕੋਈ ਦੁੱਖ ਤਕਲੀਫ ਹੈ, ਤਾਂ ਉਹਨੂੰ ਸੁਣ ਕੇ ਉਹਨੂੰ ਦੂਰ ਕਰਕੇ ਬੁੱਕਲ ਦੇ ਵਿੱਚ ਲੈ ਕੇ ਚੱਲਣ ਦਾ ਕੰਮ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਪਾਰਟੀ ਦੇ ਮੁਖੀ ਹੋਣ ਦੇ ਨਾਤੇ, ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਮੇਰੀ ਜ਼ਿੰਮੇਵਾਰੀ ਹੈ ਅਤੇ ਉਹੀ ਮੈਂ ਆਪਦੀ ਨਿਭਾਈ ਹੈ। ਅਤੇ ਧੰਨਵਾਦ ਸਾਡੀ ਉਸ ਛੋਟੀ ਭੈਣ ਦਾ ਵੀ ਕਿ ਜਿਨ੍ਹਾਂ ਨੇ ਮੇਰੀ ਬੇਨਤੀ ਜਿਹੜੀ ਉਹ ਪ੍ਰਵਾਨ ਕੀਤੀ ਅਤੇ ਦੁਬਾਰਾ ਮੁੜ ਕੇ ਆਪਦੇ ਹਲਕੇ ਅਤੇ ਪਾਰਟੀ ਦੀ ਸੇਵਾ ਕਰਨ ਦਾ ਤਹੱਈਆ ਕੀਤਾ।
ਪੰਜਾਬ ਦੇ ਵਿੱਚ akali dal ਅਤੇ ਭਾਜਪਾ ਦੇ ਗੱਠਜੋੜ ਬਾਰੇ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ aman arora ਨੇ ਕਿਹਾ ਕਿ ਉਹਨਾਂ ਦਾ ਇਹ ਆਪਸੀ ਮਸਲਾ ਹੈ ਕਿ ਗੱਠਜੋੜ ਕਰਨਾ ਹੈ ਜਾਂ ਅੱਡੋ ਅੱਡ ਰਹਿਣਾ ਹੈ, ਲੇਕਿਨ ਉਹਨਾਂ ਨਾਲ ਹੀ ਇਹ ਵੀ ਕਿਹਾ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਐਨਾ ਧ੍ਰੋਹ ਖਾਣ ਦੇ ਬਾਅਦ ਵੀ ਅਕਾਲੀ ਭਾਜਪਾ ਨੂੰ ਮੂੰਹ ਲਾਉਣਗੇ।
ਚਲੋ ਉਹ ਇਕੱਠੇ ਹੋ ਜਾਣ ਜੀ, ਅਲੱਗ-ਅਲੱਗ ਰਹਿ ਜਾਣ ਜੀ, ਇਹ ਤਾਂ ਉਹਨਾਂ ਦੀ ਦੋਨਾਂ ਪਾਰਟੀਆਂ ਦਾ ਆਪਸੀ ਮਸਲਾ, ਮੈਂ ਤਾਂ ਉਹਦੇ ਵਿੱਚ ਕਮੈਂਟ ਕਰਨ ਵਾਲਾ ਕੌਣ ਹੁੰਦਾ। ਪਰ ਪਿਛਲੇ ਸਮੇਂ ਦੇ ਵਿੱਚ ਦੇਖਿਆ ਲੋਕਾਂ ਨੇ ਕਿ ਕਿਸ ਤਰੀਕੇ ਦੇ ਨਾਲ ਦੋਨੋਂ ਪਾਰਟੀਆਂ ਦੀ ਪਰਫੋਰਮੈਂਸ ਹੈ ਜਿਹੜੀ ਉਹ ਲੋਕਾਂ ਦੀ ਐਕਸਪੈਕਟੇਸ਼ਨ ਦੇ 1% ਵੀ ਨੇੜੇ ਵੀ ਨਹੀਂ ਪਹੁੰਚ ਸਕੇ। ਔਰ ਮੈਂ ਸਮਝਦਾ ਜੇ ਇਕੱਠੇ ਹੋ ਜਾਣਗੇ ਤਾਂ ਵੀ ਹਾਲਾਤ ਨੇ ਜਿਹੜੇ ਉਹੀ ਰਹਿਣਗੇ, ਕਿਉਂਕਿ ਦੋਨੋਂ ਪਾਰਟੀਆਂ, ਜੇ ਆਪਾਂ akali dal ਦੀ ਗੱਲ ਕਰ ਲਈਏ, akali dal ਆਪਦੇ ਬੇਸਿਕ ਸਿਧਾਂਤਾਂ ਤੋਂ ਜਦੋਂ ਦਾ ਨਿਖੜਿਆ, ਜਦੋਂ ਦਾ ਬੇਸਿਕ ਸਿਧਾਂਤਾਂ ਤੋਂ ਪਰੇ ਹੋਇਆ, ਉਦੋਂ ਦਾ ਲੋਕਾਂ ਦੇ ਵਿੱਚ ਉਹਦਾ ਸਫਾਇਆ ਜਿਹੜਾ ਉਹ ਹੋ ਚੁੱਕਿਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਦੀ ਪੁਸ਼ਤ ਪਨਾਹੀ ਕਰਕੇ ਅਤੇ ਨਸ਼ਿਆਂ ਦੇ ਕਾਰੋਬਾਰ ਨੂੰ ਇਸ ਤਰੀਕੇ ਨਾਲ ਪ੍ਰਫੁੱਲਤ ਹੋਣ ਦੀ ਇਜਾਜ਼ਤ ਦੇ ਕੇ, ਇਹ ਕੰਮ ਦੋਨੋਂ 'ਚ ਕਦੋਂ ਹੋਏ ਸੀਗੇ? ਇਹ ਉਦੋਂ ਹੋਏ ਸੀਗੇ ਜਦੋਂ ਅਕਾਲੀ ਭਾਜਪਾ ਇਕੱਠੇ ਸੀਗੇ। ਉਹ ਤੋਂ ਮਗਰੋਂ ਸਿਆਸੀ ਮਜਬੂਰੀ ਕਰਕੇ ਦੋਨੋਂ ਅੱਡੋ ਅੱਡੀ ਹੋ ਗਏ ਅਤੇ ਹੁਣ ਜੇ ਦੁਬਾਰਾ ਉਹ ਇਕੱਠੇ ਹੋ ਕੇ ਫਿਰ ਮੁੜ ਕੇ ਦੁਬਾਰਾ ਪੰਜਾਬ ਨੂੰ ਉਸੇ ਰਾਹ ਲੈ ਕੇ ਜਾਣਾ ਚਾਹੁੰਦੇ ਨੇ। ਬੀਜੇਪੀ ਦਾ, ਕੇਂਦਰ ਸਰਕਾਰ ਦਾ ਕਿਹੋ ਜਿਹਾ ਰੁੱਖ ਪੰਜਾਬੀਆਂ ਪ੍ਰਤੀ ਔਰ ਕਿਸਾਨੀ ਪ੍ਰਤੀ ਰਿਹਾ, ਉਹਨਾਂ ਤਿੰਨ ਕਾਨੂੰਨਾਂ ਵੇਲੇ ਆਪਾਂ ਦੇਖ ਹੀ ਲਿਆ। ਸੋ ਮੈਨੂੰ ਨਹੀਂ ਲੱਗਦਾ ਹੈਗਾ ਕਿ ਇੰਨੇ ਧੋਖੇ, ਇੰਨੇ ਧੱਕੇ, ਇੰਨੇ ਇੰਨਾ ਕੁਛ ਸਹਿਣ ਦੇ ਬਾਵਜੂਦ ਵੀ, ਇੰਨੀਆਂ ਕੁਤਾਹੀਆਂ ਤੇ ਇੰਨਾ ਧ੍ਰੋਹ ਖਾਣ ਦੇ ਬਾਵਜੂਦ ਵੀ ਪੰਜਾਬੀ ਅਕਾਲੀ ਔਰ ਭਾਜਪਾ ਨੂੰ ਮੂੰਹ ਲਾਉਣਗੇ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।